ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਨਵੇਂ ਬਲੌਗ ਵਿੱਚ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਹੋਵੋਗੇ। ਲਓ ਜੀ, ਆਏ ਹੋ ਗਈ ਅੱਠ ਦੂਨ ਜੂਨ ਦੋ ਹਜ਼ਾਰ ਚੌਵੀ, ਟਾਈਮ ਹੋ ਗਿਆ ਬਾਈ ਸਵਾ ਸੱਤ ਦਾ। ਲਓ, ਮਸ਼ੀਨਾਂ ਦੀ ਬੰਨਤੀ ਲਾਈਨ ਆਪਣੀ ਆ, ਦੋ ਏਜੰਟ ਦੀਆਂ ਖਿੱਚ ਦੀ ਤਿਆਰੀ। ਅੱਜ ਆਪਾਂ ਉਰੇ ਵੱਢਣੇ ਆ ਪਹਿਲਾਂ, ਟਰਾਲਾ ਤਾਂ ਵਾ ਪਿੱਛੇ, ਫਿਰ ਕਟਰ ਲੋਡ ਕਰਕੇ ਜਾਊਗੀ ਮਸ਼ੀਨ ਤਿੰਨ ਚਾਰ ਕਿਲੋਮੀਟਰ ਨਹਿਰ ਦੇ ਨਾਲ ਨਾਲ, ਤੇ ਫਿਰ ਪੁਲ ਛੋਟਾ ਉਹਦੇ ਵੱਲੋਂ ਲੰਘਣਾ ਨਹੀਂ ਕਟਰ ਹੋਊਗਾ। ਜਿਵੇਂ ਵੀ ਦੇਖਾਂਗੇ, ਦਿਖਾਵਾਂਗੇ ਤੁਹਾਨੂੰ। ਲਓ ਜੀ, ਬਣੇ ਰਹੋ ਵਲੌਗ ਦੇ ਵਿੱਚ ਤੇ ਬਾਈ ਕਮੈਂਟ ਯਾਰ ਜ਼ਰੂਰ ਕਰਿਆ ਕਰੋ ਵੱਧ ਤੋਂ ਵੱਧ। ਜਿਹੜੇ ਕਮੈਂਟ ਦਾ ਆਪਾਂ ਰਿਪਲਾਈ ਕਰਨ ਦਾ ਆਪਾਂ ਨੂੰ ਲੱਗਦਾ ਵੀ ਰਿਪਲਾਈ ਕਰਨ ਵਾਲਾ, ਆਪਾਂ ਜ਼ਰੂਰ ਕਰਦੇ ਹਾਂ ਰਿਪਲਾਈ। ਆਪਾਂ ਹੁਣ ਅੱਜ ਕੱਲ੍ਹ ਬਾਈ ਸਾਰੇ ਕਮੈਂਟਾਂ ਦਾ ਹੀ ਕਰਦੇ ਹਾਂ, ਤੇ ਕਮੈਂਟ ਬਾਈ ਜ਼ਰੂਰ ਕਰਿਆ ਕਰੋ। ਬਾਕੀ ਅੱਜ ਬਾਈ ਪਾਰਟੀ ਹੋ ਗਈ ਗਿੱਲ ਬਾਈ ਕਿ ਨਹੀਂ। ਗਿੱਲ ਬਾਈ ਨੇ ਲਿਆਂਦੀ ਦਸ਼ਮੇਸ਼ ਡਾਇਨਾਮਿਕ ਮਾਡਲ, ਮੱਕੀ ਵਾਲਾ ਕਟਰ, ਏਸੀ ਕੈਬਨ। ਚੋਬਰ ਨੇ ਕਹਿੰਦੇ ਸਿਰਾ ਕਰਾਤਾ, ਸੈੱਟ ਹੀ ਲੈ ਲਿਆ ਕਹਿੰਦੇ। ਬਾਈ ਨੂੰ ਬਹੁਤ ਬਹੁਤ ਮੁਬਾਰਕਾਂ। ਰੱਬ ਬਾਈ ਹੋਰ ਤਰੱਕੀਆਂ ਬਖਸ਼ੇ ਮਾਲਕ ਸਾਰੇ ਵੀਰਾਂ ਨੂੰ, ਚੜ੍ਹਦੀ ਕਲਾ ਦੇ ਵਿੱਚ ਰਹੇ, ਸਾਰੇ ਮਸ਼ੀਨ ਵਾਲਿਆਂ ਨੂੰ ਕੰਮ ਮਿਲਦਾ ਰਹੇ, ਤਰੱਕੀਆਂ ਕਰਨ ਮੇਰੇ ਵੀਰ। ਜਿਨ੍ਹਾਂ ਕੋਲ ਇੱਕ ਇੱਕ ਆ, ਉਹਨਾਂ ਕੋਲ ਦੋ ਦੋ ਹੋ ਜਾਣ, ਜਿਨ੍ਹਾਂ ਕੋਲ ਦੋ ਦੋ ਬਈ ਉਹਨਾਂ ਕੋਲ ਚਾਰ ਚਾਰ ਹੋ ਜਾਣ। ਆਪਣੀ ਤਾਂ ਇਹੀ ਆ, ਆਪਾਂ ਵੀ ਰੱਬ ਕਰੇ ਕਿਰਪਾ, ਆਪਾਂ ਵੀ ਇੱਕ ਹੋਰ ਜੜ ਦੇਣੀ ਆ ਥੋੜ੍ਹੇ ਦੇ ਥੋੜ੍ਹੇ ਚਿਰ ਚ, ਇੱਕ ਦੋ ਸੀਜ਼ਨ ਲਾ ਕੇ ਫਿਰ ਇੱਕ ਆਪਾਂ ਮਸ਼ੀਨ ਹੋਰ ਲੈਣੀ ਆ। ਇੱਕ ਨਾਲ ਬਾਈ ਗੱਲ ਜੀ ਬਣਦੀ ਨਹੀਂ ਮਸ਼ੀਨ, ਫਿਰ ਆਪਾਂ ਇਕੱਠੀਆਂ ਹੀ ਰੱਖੇ ਕਰਨੀਆਂ ਦੋਏ। ਦੇਖਦੇ ਆ ਮਾਲਕ ਕਿਹੜੀ ਦਵਾਊਗਾ। ਉਮੀਦ ਤਾਂ ਇਹੀ ਹੈ ਵੀ ਇਹਦੇ ਨਾਲ ਦੀ ਉਹ ਲਈਏ, ਬਾਕੀ ਜਿਵੇਂ ਵੀ ਸਬੱਬ ਬਣਿਆ ਦੇਖਾਂਗੇ। ਸਲਾਹ ਵੀ ਏਸੀ ਵਾਲੀ, ਜਾਂ ਤਾਂ ਇਹਨੂੰ ਏਸੀ ਕਰਾਵਾਂਗੇ ਜਾਂ ਫਿਰ ਲਵਾਂਗੇ ਨਵੀਂ ਏਸੀ ਵਾਲੀ। ਜਿਵੇਂ ਵੀ ਹੋਊਗਾ ਮਾਲਕ ਆਪੇ ਕਰੂ ਕਿਰਪਾ। ਲਓ ਜੀ, ਆਪਾਂ ਚੱਲਦੇ ਆਂ। ਮਸ਼ੀਨਾਂ ਦੀਆਂ ਜਾਂਦੀਆਂ ਲਾਈਨਾਂ, ਇੱਕ ਹੋ ਜਾਂਦੀ ਆ ਦਸ਼ਮੇਸ਼, ਹੀਰਾ, ਮਲਕੀਤ। ਆਪਣੀ ਵੀ ਬਾਈ ਤੇਈ ਮਾਡਲ, ਉਹ ਇੱਕੀ ਮਾਡਲ ਹੀਰਾ ਆ, ਵੀਹ ਮਾਡਲ ਮਲਕੀਤ। ਇਹਦੀ ਬਾਈ ਤੁਹਾਨੂੰ ਹਿਸਟਰੀ ਦੱਸ ਦਿੰਦਾ। ਇਹ ਲਈ ਵੀ ਅੱਡੂ ਇਹ ਲੋਟ ਗਹਿਣੇ ਰੱਖੀ ਵੇ ਤਿੰਨ ਲੱਖ ਦੇ ਬੰਦੇ ਨੇ, ਪੰਜ ਪਰਸੈਂਟ ਨੂੰ ਵਿਆਜ। ਛੇ ਮਹੀਨੇ ਹੋ ਗਿਆ ਮਸ਼ੀਨ ਆਈ ਨੂੰ ਏਜੰਟ ਕੋਲ। ਮਸ਼ੀਨਾਂ ਚੱਲਦੀਆਂ, ਇੱਕ ਬੰਦਾ ਆਪਣਾ ਚੋਬਰ ਆ ਰਿਹਾ, ਇਹਨੇ ਏਜੰਟ ਨਾਲ ਕਹਿੰਦਾ ਆਪਣੀ ਘੱਟ ਵੱਧੇ ਬਣਦੀ। ਕਿਉਂ ਬਈ? ਉੱਧਰ ਕਹਿੰਦੇ ਏਜੰਟ ਵੀ ਬਣਾ ਰਿਹਾ ਰੀਲ ਪੂਰੀ। ਤਿੰਨ ਮਸ਼ੀਨਾਂ ਜਾ ਰਹੀਆਂ ਮੇਰੀਆਂ। ਪੂਰਾ ਸਰਪੰਚ।
ਲਓ ਜੀ, ਅੱਜ ਦਾ ਕੰਮ ਕਰਤਾ ਸਟਾਰਟ, ਲੈ ਕੇ ਬਾਬਿਆਂ ਦਾ ਨਾਂ ਲਾਤਾ ਲੀਵਰ, ਓਕੇ ਰਿਪੋਰਟਾਂ। ਵਾ ਹੁਣ ਆ ਬਾਈ ਅੱਜ ਦੇ ਕੰਮ ਪੂਰਾ। ਹੁਣ ਆਪਾਂ ਅੱਜ ਸੱਤ ਸਵਾ ਸੱਤ ਵਜੇ ਸੱਤ ਵਜੇ ਤੁਰ ਪਏ ਸੀਗੇ ਉੱਥੋਂ। ਹੁਣ ਕੰਮ ਚੱਲੂ ਪੂਰਾ। ਕੱਲ੍ਹ ਤੋਂ ਹੋਰ ਸਾਜਰੇ, ਕੱਲ੍ਹ ਨੌ ਵਜੇ, ਅੱਜ ਸਵਾ ਸੱਤ, ਕੱਲ੍ਹ ਨੂੰ ਛੇ ਕੁ ਵਜੇ ਤੱਕ ਕਹਿੰਦਾ ਵੀ ਚਲਵਾ ਦੂੰਗਾ ਵੀ, ਫਿਰ ਜਿਹੜੇ ਵੱਢ ਹੋ ਗਏ ਵੱਢ ਹੋ ਗਏ। ਆਪਾਂ ਬਾਈ ਦੇਖਦੇ ਆ ਕਿੰਨੇ, ਜਦ ਜਿੱਦਣ ਸਾਰੀ ਦਿਹਾੜੀ ਲੱਗੂ ਉੱਦਣ ਪਤਾ ਲੱਗੂਗਾ ਵੀ ਕਿੰਨੇ ਕਿੱਲੇ ਵੱਢਦੀ ਆ ਮਸ਼ੀਨ ਸਹੀ ਟਾਈਮ। ਕੱਲ੍ਹ ਆਪਾਂ ਗਿਆਰਾਂ ਕਿੱਲੇ ਵੱਢਿਆ, ਕੱਲ੍ਹ ਨੌ ਵਜੇ ਲੱਗੇ ਸੀਗੇ, ਨੌ ਸਾਢੇ ਨੌ ਵਜੇ, ਦੋ ਢਾਈ ਵਜੇ ਤੱਕ ਗਿਆਰਾਂ ਕਿੱਲੇ ਵੱਢਤੇ ਸੀਗੇ। ਨਾਲੇ ਘੇਰੇ ਛੋਟੇ ਛੋਟੇ ਸੀ, ਵਧੀਆ ਨਿਬੇੜਾ ਮਸ਼ੀਨ ਦਾ ਬਾਈ, ਦੂਏ ਗੇਅਰ 'ਤੇ ਚੱਲਦੀ ਆ। ਥ੍ਰੈਸ਼ਰ ਬਾਈ, ਥ੍ਰੈਸ਼ਰ ਬਾਸਕਟ ਬਾਈਆਂ ਦਾ ਫੋਨ ਆਇਆ ਇੱਕ ਦੋ ਦਾ ਤੇ ਕਮੈਂਟ ਆਏ ਕੱਲ੍ਹ। ਥ੍ਰੈਸ਼ਰ ਬਾਸਕਟ ਵੀਰੇ ਜਿਵੇਂ ਆਪਾਂ ਛੱਤੀਗੜ੍ਹ ਜੀਰੀ 'ਚ ਚਲਾਈ ਤੀ, ਉੱਕਣੇ ਉਰੇ ਚਲਾਤੀ, ਕੋਈ ਕੁਛ ਨਹੀਂ ਕਰਿਆ। ਪਰ ਇੱਕ ਆ ਵੀ ਆਪਾਂ ਜਿਹੜੀ ਬਾਸਕਟ ਆ ਉਹ ਹੇਠਾਂ ਸਿੱਟ ਕੇ ਰੱਖਦੇ ਹਾਂ ਬਿਲਕੁਲ, ਕਿਉਂਕਿ ਡਬਲ ਥ੍ਰੈਸ਼ਰ ਕਰਕੇ ਆਪਣਾ ਕੰਮ ਚੱਲੀ ਜਾਂਦਾ। ਉਹ ਆਪਾਂ ਪਹਿਲੇ ਦਿਨ ਤੋਂ ਲਾਇਆ ਹੀ ਨਹੀਂ ਹੈਗਾ, ਆਪਾਂ ਜਿੱਦਣ ਚਲਾਈ ਆ ਕੇ ਬਾਸਕਟ ਜਮਾਂ ਹੇਠਾਂ ਸਿੱਟ ਕੇ ਰੱਖਦੇ ਹਾਂ, ਲਾਉਂਦੇ ਨਹੀਂ ਹੈਗੇ। ਡਬਲ ਥ੍ਰੈਸ਼ਰ ਕਰਕੇ ਆਪਣਾ ਕੰਮ ਚੱਲੀ ਜਾਂਦਾ। ਬਾਕੀ ਵੀਰੇ ਜਿਨ੍ਹਾਂ ਨੇ ਮੂੰਗੀ ਚਲਾਉਣੀ ਆ ਇਹ ਥ੍ਰੈਸ਼ਰ ਬਾਸਕਟ ਨਾਲ, ਉਹ ਆਪਣੀ ਸੈਟਿੰਗ ਆਪਣੇ ਹਿਸਾਬ ਨਾਲ ਕਰ ਲਿਓ। ਇਹ ਡਬਲ ਥ੍ਰੈਸ਼ਰ ਕਰਕੇ ਵੀਰੇ ਚੱਲੀ ਜਾਂਦਾ। ਆਪਾਂ ਬਾਸਕਟ ਜਮਾਂ ਹੇਠਾਂ ਸਿੱਟੀ ਵੀ, ਮੈਂ ਤੁਹਾਨੂੰ ਲੀਵਰ ਦਿਖਾ ਵੀ ਦਊਂਗਾ ਜਾਂ ਜਾਊਂਗਾ ਮਸ਼ੀਨ ਪਰ। ਬਸ ਬਾਕੀ ਜੇ ਹੋਰ ਕੋਈ ਬਈ ਕਿਸੇ ਨੇ ਪੁੱਛਣਾ ਕੋਈ ਸਲਾਹ ਬਲਾ ਤਾਂ ਫੋਨ ਕਰ ਸਕਦਾ ਜਾਂ ਕਮੈਂਟ ਕਰ ਸਕਦਾ, ਆਪਾਂ ਰਿਪਲਾਈ ਜ਼ਰੂਰ ਕਰਦੇ ਹਾਂ। ਇੱਕ ਬਾਈ ਦਾ ਫੋਨ ਹੋ ਗਿਆ ਦੋ ਦਿਨ ਆਉਂਦੇ ਨੂੰ ਵੀ ਵੀ ਰਾਜਸਥਾਨ ਆਪਾਂ ਨੇ ਵੀ ਏਰੀਆ ਆਪਾਂ ਕੱਲ੍ਹ ਵੀ ਦੱਸਿਆ ਸੀ ਬਾਈ ਨੂੰ ਚਾਹੀਦਾ। ਆਪਾਂ ਬਾਈ ਲਾਇਆ ਵਾ ਇੱਕ ਦੋ ਜਣਿਆਂ ਨੂੰ ਫੋਨ, ਦੇਖਦੇ ਹਾਂ। ਉੱਥੇ ਤਾਂ ਹਜੇ ਲੇਟ ਚੱਲਣਾ ਮਹੀਨੇ ਡੇਢ ਮਹੀਨੇ ਤੱਕ। ਜੇ ਬਾਈ ਪਤਾ ਲੱਗਿਆ ਆਪਾਂ ਬਾਈ ਨੂੰ ਜ਼ਰੂਰ ਦੱਸਾਂਗੇ। ਜੇ ਕਿਸੇ ਮੇਰੇ ਵੀਰ ਕੋਲ ਹੋਵੇ ਵੀ ਏਰੀਆ ਤਾਂ ਆਪਾਂ ਨੂੰ ਦੱਸ ਸਕਦਾ। ਆਪਾਂ ਬਾਈ ਦੀ ਯਾਰ ਮਦਦ ਕਰਨੀ ਆ। ਬਾਈ ਦਾ ਦੋ ਤਿੰਨ ਵਾਰੀ ਫੋਨ ਆ ਲਿਆ, ਗੱਲ ਤਾਂ ਆਪਾਂ ਕਰੀ ਵੀ ਆ। ਬਾਈ ਕਹਿੰਦਾ ਮੈਂ ਦੱਸਦਾ ਤੁਹਾਨੂੰ ਫੋਨ ਕਰਕੇ ਜਿਵੇਂ ਵੀ ਹੋਈ ਗੱਲਬਾਤ। ਬਾਕੀ ਆਪਾਂ ਹੁਣ ਆ ਕੇ ਰਾਤ ਤੇ ਉਹ ਸਾਹਮਣੇ ਤੁਹਾਨੂੰ ਹੇਠਾਂ ਦਿਖ ਰਿਹਾ ਹੋਣਾ ਸਪਰੇਅ ਕਰੀ ਵੀ ਆਹ ਹਰੀ ਤੋਂ ਬਾਅਦ ਉਹ ਵੱਢਣਾ, ਉਹਤੋਂ ਬਾਅਦ ਮਸ਼ੀਨ ਜਾਣੀ ਆ ਹੋਰ ਪਾਸੇ ਕਟਰ ਲੋਡ ਕਰਕੇ। ਪਹਿਲਾਂ ਏਜੰਟ ਕਹਿੰਦਾ ਜੀ ਵੀ ਕਟਰ ਉੱਥੇ ਹੀ ਲੋਡ ਕਰ ਲਿਓ, ਵੀ ਪਹਿਲਾਂ ਉੱਧਰ ਹੀ ਜਾਣਾ। ਫਿਰ ਸਲਾਹ ਬਦਲ ਗਈ ਹੋਣੀ ਆ ਉਹਦੀ, ਫਿਰ ਮਸ਼ੀਨ ਉਹਨੇ ਆਪਣੀ ਉਰੇ ਭੇਜਤੀ। ਉਰੇ ਤੋਂ ਬਾਅਦ ਫਿਰ ਆਪਾਂ ਉੱਧਰ ਜਾਵਾਂਗੇ, ਜਿਵੇਂ ਵੀ ਹੋਊਗਾ ਆਪਾਂ ਦਿਖਾਉਂਦੇ ਰਹਾਂਗੇ ਤੁਹਾਨੂੰ। ਧੰਨਵਾਦ ਆ ਬਾਈ ਤੁਹਾਡਾ ਸਾਰਿਆਂ ਦਾ, ਇੰਨੀ ਸਪੋਰਟ ਕਰਦੇ ਹੋ ਤੁਸੀਂ। ਆਪਣੇ ਚੌਂਤੀ ਸੌ ਸਬਸਕ੍ਰਾਈਬਰ ਹੋ ਗਏ, ਬਹੁਤ ਬਹੁਤ ਧੰਨਵਾਦ।
ਮਸ਼ੀਨ ਬਾਈ ਸਵੇਰੇ ਲਾਣੇਦਾਰੀ ਸਟਾਰਟ ਕਰਦਾ, ਲਾ ਕੇ ਘੰਟਾ ਕੁ ਫਿਰ ਲਾਡੀ ਨੂੰ ਫੜਾ ਦਿੰਦਾ, ਫਿਰ ਲਾਡੀ ਚਲਾਉਂਦਾ, ਲਾਡੀ ਫਿਰ ਚਲਾਈ ਜਾਂਦਾ, ਫਿਰ ਰੋਟੀ ਰੋਟੀ ਲਾਣੇਦਾਰ ਖਿਲਾ ਦਿੰਦਾ ਇਹਨੂੰ। ਮਸ਼ੀਨ ਬਾਈ ਮੁੰਡਾ ਬਹੁਤ ਵਧੀਆ ਚਲਾਉਂਦਾ। ਇਹ ਕਹਿੰਦਾ ਮੈਂ ਤੁਹਾਡੇ ਨਾਲ ਮੂੰਗੀ ਮੂੰਗੀ ਦਾ ਲਵਾ ਦੇ ਕਰੂੰਗਾ। ਇਹ ਬਾਈ ਜੀ ਕਰਨਾਟਕਾ ਦਾ, ਆਂਧਰਾ ਪ੍ਰਦੇਸ਼ ਦਾ ਪੱਕੀਆਂ ਮਸ਼ੀਨਾਂ ਰੱਖੀਆਂ ਵੀਆਂ, ਉਹਨਾਂ ਪਰ ਜਾਂਦਾ। ਮੂੰਗੀ ਦਾ ਕਹਿੰਦਾ ਮੈਂ ਤੁਹਾਡੇ ਨਾਲ ਪੱਕਾ ਹੱਥ ਮਿਲਾ ਲੈਣਾ, ਮੂੰਗੀ ਦਾ ਲਵਾ ਦੇ ਕਰੂੰਗਾ। ਬਾਕੀ ਦੇਖਦੇ ਹਾਂ ਕਿਵੇਂ ਸਬੱਬ ਬਣੂਗਾ। ਫੋਨ ਆਪਣੇ ਕੋਲ ਡਰਾਈਵਰਾਂ ਦੇ ਬਹੁਤ ਆਉਂਦੇ ਆ ਬਾਈ। ਅਸੀਂ ਬਾਈ ਇੱਕ ਗੱਲ ਹੋਰ, ਜੇ ਕਿਸੇ ਮੇਰਾ ਵੀਰ ਪੱਕਾ ਹੱਥ ਮਿਲਾਉਣਾ ਚਾਹੀਦਾ ਸਾਲ ਦਾ ਹੀ ਸਾਰੇ ਸੀਜ਼ਨਾਂ ਦਾ, ਤਾਂ ਉਹ ਵੀ ਬਾਈ ਆਪਾਂ ਨੂੰ ਫੋਨ ਕਰ ਸਕਦਾ। ਗੋਲਾ ਲੱਗ ਗਿਆ, ਕੱਢਣਾ ਪੈਣਾ। ਲਓ ਜੀ, ਕੰਮ ਚੱਲ ਰਿਹਾ ਮਾਰੋ ਮਾਰ। ਤੇ ਬਾਈ ਦੁਪਹਿਰੇ ਇੱਕ ਖੜਤ ਆ ਗਈ ਤੀ, ਖੜਤ ਜਿੱਥੇ ਆਪਾਂ ਸਵੇਰੇ ਲਾਈ ਤੀ ਜਾ ਕੇ, ਉਹ ਤੀ ਰਾਤ ਪਈਆਂ ਵੀ ਤੇ ਕਿਣੀਆਂ ਤੇ ਕੋ ਹੈਗੀ ਹਰੀ ਤੀ ਮੂੰਗੀ। ਮੂੰਗੀ ਹਰੀ ਹੋਣ ਕਰਕੇ ਜਿਹੜਾ ਚੂਹਾ ਬਰਮ ਹੁੰਦਾ ਉਹ ਚੋਕ ਹੋ ਗਿਆ ਸੀਗਾ। ਮਸ਼ੀਨ ਲੱਗ ਗਈ ਤੀ ਧੜਕਣ, ਪਹਿਲਾਂ ਤਾਂ ਸਮਝ ਨਹੀਂ ਆਈ, ਫਿਰ ਐਲੀਵੇਟਰ ਵਾਲੀ ਪਲੇਟ ਖੋਲ੍ਹੀ, ਉਹ ਐਲੀਵੇਟਰ ਸਾਫ਼। ਫੇਰ ਦੁਬਾਰੇ ਲੀਵਰ ਲਾ ਕੇ ਇੱਕ ਨੇ ਖਾਲੀ ਦਾ ਫਿਰ ਦੇਖਿਆ ਵੀ ਕਿੱਥੋਂ ਆਵਾਜ਼ ਆਉਂਦੀ ਆ, ਫਿਰ ਉਹ ਕੱਢ ਕੇ ਦੇਖਿਆ, ਉਹ ਚੋਕ ਹੋਇਆ ਵਾ ਤਾਂ ਉਹ ਕੱਢ ਕੇ ਸਾਫ਼ ਕਰਿਆ। ਉਹਦੇ ਵਿੱਚ ਮਿੱਟੀ ਜੰਮ ਗਈ ਤੀ। ਉਹ ਐਲੀਵੇਟਰ ਦਾ ਸਾਫ਼ ਸੀਗਾ, ਜਿਹੜਾ ਚੂਹਾ ਬਰਮ ਸੀ ਉਹ ਵਿੱਚੋਂ ਭਰ ਗਿਆ ਸੀ ਖਾਸਾ, ਇੰਚ ਇੰਚ ਡੇਢ ਡੇਢ ਇੰਚ ਮਿੱਟੀ, ਇੰਚ ਵਾਂਗੂ ਡੇਢ ਇੰਚ ਵਾਂਗੂ ਮਿੱਟੀ ਪੱਟੀ ਆ, ਜਿਵੇਂ ਖਲ ਹੁੰਦੀ ਆ ਮੈਸਾਂ ਵਾਲੀ, ਉਹ ਕੰਮ ਹੋਇਆ, ਉਹ ਪੱਟੀ ਆ। ਦੁਪਹਿਰੇ ਬਾਈ ਉੱਧਰੇ ਲੰਘ ਗਿਆ। ਰੋਟੀ ਵੀ ਖਾਧੀ ਆ ਤਿੰਨ ਵਜੇ ਅੱਜ। ਚਲੋ ਚੱਲਦੀਆਂ ਮਸ਼ੀਨਾਂ 'ਚ ਹੁੰਦਾ ਰਹਿੰਦਾ, ਕੋਈ ਚੱਕਰ ਨਹੀਂ। ਉਹ ਵੀ ਆਪਣੀ ਵੀ ਕੋਈ ਗਲਤੀ ਨਹੀਂ, ਤਾਂ ਹੈ ਗਿੱਲੀ ਤੀ ਉਹ, ਥੋੜ੍ਹੀ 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 ਜਿਹੀ ਉਹ ਉਹਦੇ ਵਿੱਚ ਸੀਗਾ ਕਬਾੜ ਇਹ ਜਿਹਾ, ਜਿਵੇਂ ਆ ਵੱਟ 'ਤੇ ਖੜਾ, ਉਹਦੇ ਵਿੱਚ ਬਹੁਤ ਸੀਗਾ, ਦੇਖਿਆ ਵੀ ਹੋਣਾ ਤੁਸੀਂ, ਸਵੇਰੇ ਦਿਖਾਇਆ ਸੀਗਾ ਤੁਹਾਨੂੰ। ਅਤੇ ਉਹਦੇ ਕਰਕੇ ਇਹਦਾ ਇਹਦਾ ਬੀਜ ਜਾਂ ਵਿੱਚ ਮਿੱਟੀ ਇਕੱਠੀ ਹੋ ਕੇ ਜੰਮ ਗਈ, ਜਮਾਂ ਇੱਟ ਬਣ ਗਿਆ। ਪੇਚਕਸ ਨਾਲ ਬਹੁਤ ਔਖਾ ਪੱਟਿਆ ਉਹ। ਬਾਕੀ ਕੰਮ ਚੱਲ ਰਿਹਾ ਮਾਰੋ ਮਾਰ। ਕੰਮ ਬਾਈ ਉਹਨਾਂ ਖੁੱਲ੍ਹ ਕੇ ਨਹੀਂ ਚੱਲਿਆ, ਮੈਨੂੰ ਲੱਗਦਾ ਐ ਖੁੱਲ੍ਹੇ ਤੇ ਬਿਨਾਂ ਹੀ ਕੰਮ ਸਮਾਪਤ ਹੋ ਜਾਣਾ। ਮਸ਼ੀਨਾਂ ਬਾਈ ਬਹੁਤ ਆ ਗਈਆਂ, ਜਿੰਨੀਆਂ ਕਹਿ ਲਓ ਉਨੀਆਂ ਮਸ਼ੀਨਾਂ। ਰੋਜ਼ ਇੱਕ ਦੋ ਨਵੀਂ ਮਸ਼ੀਨ ਆਉਂਦੀ ਆ ਰੋਜ਼ ਡੇਲੀ। ਉਹ ਤੁਸੀਂ ਆਪ ਹਿਸਾਬ ਲਾ ਲਓ, ਇੱਕ ਮਸ਼ੀਨ ਚੱਲਦੀ ਆਹ, ਇੱਕ ਚੱਲਦੀ ਆ ਉਹ, ਇੱਕ ਆਹ ਖੜ੍ਹੀ ਆ। ਇਹ ਮਸ਼ੀਨਾਂ ਇੱਕੋ ਏਜੰਟ ਕੋਲ ਚੱਲ ਰਹੀਆਂ ਬਾਈ। ਏਜੰਟ ਦੀਆਂ ਦੋ ਮਸ਼ੀਨਾਂ ਆਪਦੀਆਂ, ਪੰਜ ਮਸ਼ੀਨਾਂ ਉਹ ਚਲਾ ਰਿਹਾ, ਸੱਤ ਲਾ ਲਓ ਹਿਸਾਬ ਵੀ ਸੱਤ ਮਸ਼ੀਨਾਂ ਇੱਕ ਏਜੰਟ ਕੋਲ ਚੱਲ ਰਹੀਆਂ। ਸੱਤ ਤੇ ਅੱਠ ਹੋ ਸਕਦੀਆਂ, ਨੌ ਵੀ ਹੋ ਸਕਦੀਆਂ।
ਕੰਮ ਓਕੇ ਰਿਪੋਰਟਾਂ ਸੰਭਰੀ ਜਾਂਦੇ ਆ ਰੋਜ਼। ਅੱਜ ਵੀ ਬਾਈ ਸਾਢੇ ਚਾਰ ਕਿੱਲੇ, ਉਹ ਸੱਤ ਅੱਠ ਕਿੱਲੇ ਆ, ਉਹ ਵੀ ਗਿਆਰਾਂ ਬਾਰਾਂ ਕਿੱਲੇ ਹੀ ਵੱਢ ਹੁੰਦੇ ਆ। ਟੁੱਟਵਾਂ ਮਿਲ ਰਿਹਾ ਕੰਮ, ਇਕੱਠਾ ਹੋਵੇ ਫੇਰ ਤਾਂ ਬਾਈ ਵੀਹ ਬਾਈ ਦੇ ਨੇੜੇ ਤਾਂ ਲੱਗ ਹੀ ਜਾਵਾਂਗੇ। ਖੁੱਲੇ ਘੇਰੇ ਹੋਣ, ਘੇਰੇ ਦਾ ਚਲੋ ਆ ਵੀ ਅੱਧਾ ਅੱਧਾ ਕਿੱਲੇ ਦੇ ਹੈਗੇ ਆ। ਓਕੇ ਰਿਪੋਰਟਾਂ ਮਾਂਜ ਲਾਂਗੇ। ਸਾਢੇ ਪੰਜ ਹੋ ਗਏ, ਪੌਣੇ ਛੇ। ਉਹ ਰਿਹਾ ਟਿਕਾਣਾ ਆਪਣਾ ਮਸ਼ੀਨ ਦੇ ਉੱਪਰ ਆ, ਉਹ ਪਿੱਛੇ ਰਹਿ ਗਿਆ। ਟਿਕਾਣੇ ਦੇ ਕੋਲੇ ਚੱਲ ਰਹੀ ਆ ਟਿਕਾਣਾ ਬਾਈ, ਆ ਦਿਖ ਰਿਹਾ ਕਟਰ ਦੇ ਉੱਪਰ ਨੂੰ। ਅੱਜ ਰੋਟੀ ਸਲਾਹ ਵੀ ਆਪ ਬਣਾਈ ਜਾਵੇ, ਨੇੜੇ ਆ। ਆਪਾਂ ਚੱਲਦੇ ਆ ਹੁਣ, ਰੋਟੀ ਰੋਟੀ ਦੀ ਤਿਆਰੀ ਕਰਦੇ ਆ, ਜਾਂ ਸਬਜ਼ੀ ਬਣਾ ਲਾਂਗੇ, ਇਕੱਲੀ ਸਬਜ਼ੀ ਬਣਾ ਲਾਂਗੇ, ਰੋਟੀ ਲੈ ਆਵਾਂਗੇ ਫੜ ਕੇ। ਇੰਨਾ ਕੁ ਕਰ ਲਾਂਗੇ ਰਿਪੋਰਟਾਂ, ਦੇਖਦੇ ਆ ਬਾਕੀ ਕਿਵੇਂ ਮੂਡ ਬਣੂਗਾ। ਚੈੱਕ। ਲਓ ਜੀ, ਟਾਈਮ ਹੋ ਗਿਆ ਸਵਾ ਸੱਤ। ਆਹ ਦੇ ਰਹਿ ਗਿਆ ਦੋ ਗੇੜੇ ਤੇ ਉਹ ਉੱਪਰ ਵਾਲਾ ਅੱਧਾ ਕਿੱਲਾ ਉਹ ਇਹ ਵੱਢ ਕੇ ਅੱਜ ਦੀ ਸਮਾਪਤੀ। ਅੱਜ ਬਾਈ ਹੋ ਗਏ ਆਪਣੇ ਅੱਠ ਕਿੱਲੇ ਆ ਵੱਢੇ ਆਪਾਂ ਨੇ, ਸਾਢੇ ਚਾਰ ਉੱਧਰ, ਸਾਢੇ ਬਾਰਾਂ ਕਿੱਲੇ ਕੱਲ੍ਹ ਵੱਢੇ ਤੀ ਗਿਆਰਾਂ ਕਿੱਲੇ। ਤੇ ਬਾਕੀ ਬਾਈ ਕਮੈਂਟ ਕਮੈਂਟ ਜ਼ਰੂਰ ਕਰਦੇ ਹੋ, ਕੁਛ ਵੀ ਕਰਦੇ ਕਰੋ, ਲੱਲਾ ਭੱਬਾ ਏ ਬੀ ਸੀ ਇੱਕ ਦੋ ਤਿੰਨ ਚਾਰ ਕੁਛ ਵੀ ਕਰਦੇ ਕਰੋ ਬਾਈ, ਕਮੈਂਟ ਕਰਦੇ ਕਰੋ। ਤੇ ਬਾਕੀ ਅੱਜ ਦਾ ਬਲੌਗ ਬਾਈ ਇੱਥੇ ਹੀ ਕਰਦੇ ਹਾਂ ਸਮਾਪਤ। ਧੰਨਵਾਦ ਤੁਹਾਡਾ ਬਲੌਗ ਦੇਖਣ ਲਈ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ 'ਚ। ਧੰਨਵਾਦ।